ਨਮਸਕਾਰ ਗੁਰਦੇਵ ਕਉ, ਸਤਿਨਾਮ ਜਿਸ ਮੰਤਰ ਸੁਣਾਇਆ, ਭਵਜਲ ਵਿੱਚੋਂ ਕੱਢ ਕੈ ਮੁਕਤ ਪਦਾਰਥ ਮਹਿ ਸਮਾਇਆ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ।
ਸਾਰੀ ਫਤਿਹ, ਸਾਰੀਆਂ ਜੰਗਾਂ ਯੁੱਧਾਂ ਦੀਆਂ ਫਤਿਹ ਜਿੱਤਾਂ ਕੇਵਲ ਤੇ ਕੇਵਲ ਮੇਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀਆਂ ਹਨ।
ਕਰਨੀਨਾਮਾ ਜੋ ਮੱਕੇ ਵਿੱਚ ਕਾਜ਼ੀ ਰੁਕਨਦੀਨ ਨਾਲ ਹੋਇਆ।
ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਨੂੰ ਤਾਰਦੇ ਹੋਏ ਮੱਕੇ ਵਿੱਚ ਪਹੁੰਚਦੇ ਹਨ ਅਤੇ ਉੱਥੇ ਜਿਹੜਾ ਕਰਨੀਨਾਮਾ ਕਾਜ਼ੀ ਰੁਕਨਦੀਨ ਨਾਲ ਹੁੰਦਾ ਹੈ, ਇਹ ਹੈ।
ਨਾਨਕ ਆਖੇ ਰੁਕਨਦੀਨ ਸੱਚਾ ਸੁਨਹੁ ਜਵਾਬ।
ਜਦ ਮੱਕਾ ਮੇਰੇ ਬਾਬੇ ਨਾਨਕ ਦੇ ਚਰਨਾਂ ਦੇ ਅੰਗੂਠੇ ਨਾਲ ਘੁੰਮਿਆ,
ਪੜੈ ਸੁਣੈ ਜੋ ਪ੍ਰੀਤ ਕਰ ਛੁਟੈ ਸਭ ਅਜਾਬ।
ਉੱਥੇ ਕਾਜ਼ੀ ਰੁਕਨਦੀਨ ਨੇ ਮੇਰੇ ਨਾਨਕ ਨੂੰ, ਮੇਰੇ ਬਾਬੇ ਨੂੰ ਕੁਝ ਸਵਾਲ ਕੀਤੇ ਤਾਂ ਉੱਥੇ ਗੁਰੂ ਨਾਨਕ ਸਾਹਿਬ ਜੀ ਕਾਜ਼ੀ ਰੁਕਨਦੀਨ ਨੂੰ ਕਹਿੰਦੇ ਹਨ ਕਿ ਸੱਚਾ ਜਵਾਬ ਸੁਣ, ਜੋ ਇਹ ਜਵਾਬ ਪੜ੍ਹੇਗਾ, ਸੁਣੇਗਾ, ਉਸ ਦੇ ਸਾਰੇ ਅਜਾਬ ਖਤਮ ਹੋ ਜਾਣਗੇ।
ਦਸਵਾਂ ਜਾਮਾ ਪਹਿਨ ਕਰ ਬੈਠੂੰ ਪੁਰ ਕਰਤਾਰ।
ਮੈਂ 10 ਜਾਮੇ ਧਾਰਾਂਗਾ। ਮੇਰੇ ਗੁਰੂ ਜੀ ਫਰਮਾਉਂਦੇ ਹਨ, ਗੁਰੂ ਨਾਨਕ ਜੀ ਫਰਮਾਉਂਦੇ ਹਨ, ਮੈਂ 10 ਜਾਮੇ ਧਾਰਾਂਗਾ ਅਤੇ 10ਵੇਂ ਜਾਮੇ ਵਿੱਚ ਮੈਂ ਕਰਤਾਰਪੁਰ ਬੈਠਾਂਗਾ।
ਔਰੰਗਜ਼ੇਬ ਪਾਤਸ਼ਾਹ ਸਿਉ ਜੁਧ ਕਰੂੰ ਬਹੁ ਬਾਰ।
ਉਸ ਸਮੇਂ ਇੱਕ ਬਾਦਸ਼ਾਹ ਹੋਵੇਗਾ ਔਰੰਗਜ਼ੇਬ, ਜਿਸ ਨਾਲ ਮੇਰਾ ਬਹੁਤ ਭਾਰੀ ਯੁੱਧ ਬਹੁਤ ਬਾਰ ਹੋਵੇਗਾ।
ਟੁਕ ਬਲ ਆਪਣਾ ਦੇ ਕੈ ਭੇਜ ਦਿਆਂਗਾ ਸਿੰਘ।
ਮੈਂ ਆਪਣਾ ਕੁਝ ਬਲ ਦੇ ਕੇ ਸਿੰਘ ਭੇਜਾਂਗਾ।
ਦੇਖ ਉਹਨਾਂ ਨੂੰ ਬੋਲਸੀ ਪਾਤਸ਼ਾਹ ਔਰੰਗ।
ਉਹਨਾਂ ਵੱਲ ਦੇਖਦੇ ਹੀ ਔਰੰਗਾ ਬੋਲੇਗਾ।
ਦੇਖ ਉਹਨਾਂ ਵੱਲ ਘਟਸੀ ਭੂਲ ਗਿਆ ਨਿਫੰਦ।
ਕੱਲਾ ਬੋਲੇਗਾ ਹੀ ਨਹੀਂ, ਉਸ ਦਾ ਦਿਲ ਵੀ ਘਟ ਜਾਏਗਾ ਅਤੇ ਉਹ ਸਾਰੇ ਕੰਮਕਾਜ ਭੁੱਲ ਜਾਵੇਗਾ।
ਆਗੇ ਪੈਦਾ ਕਿਉ ਕੀਓ ਭਲਾ ਨਾ ਕੀਓ ਗੋਬਿੰਦ।
ਕੀ ਬੋਲੇਗਾ? ਬੋਲੇਗਾ ਕਿ ਇਹ ਗੋਬਿੰਦ ਤੂੰ ਭਲਾ ਨਹੀਂ ਕੀਤਾ, ਇਹ ਕਿੰਨਾਂ ਨੂੰ ਪੈਦਾ ਕਰ ਦਿੱਤਾ ਹੈ।
ਅਲੋਪ ਹੋਵਾਂਗਾ ਰਾਜ ਦੇ ਮਨ ਥਾਪੋ ਗੋਬਿੰਦ।
ਮੈਂ ਦਸਵੇਂ ਜਾਮੇ ਦੇ ਵਿੱਚ, ਮੇਰੇ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਮੈਂ ਦਸਵੇਂ ਜਾਮੇ ਦੇ ਵਿੱਚ ਖਾਲਸੇ ਨੂੰ ਰਾਜ ਦੇ ਕੇ ਅਲੋਪ ਹੋ ਜਾਵਾਂਗਾ।
ਬਚਨ ਪਾਲ ਨਹੀਂ ਸਕੈਂਗੇ ਬਹੁਤ ਪੜੈਗੋ ਜੰਗ।
ਫਿਰ ਜਦ ਇਹ ਬਚਨ ਪਾਲ ਨਹੀਂ ਸਕਣਗੇ, ਮੇਰੇ ਕਹੇ ਨੂੰ ਨਹੀਂ ਮੰਨਣਗੇ, ਤਾਂ ਭਾਰੀ ਜੰਗ ਹੋਵੇਗਾ।
ਫੇਰ ਕਰੂੰਗਾ khalsa ਵਸੇ ਵਿੱਚ ਪੰਜਾਬ।
ਫਿਰ ਉਸ ਜੰਗ ਤੋਂ ਬਾਅਦ ਮੇਰਾ khalsa ਪੰਜਾਬ ਵਿੱਚ ਵਾਸਾ ਕਰੇਗਾ।
ਬਰਨ ਚਾਰ ਕਾ ਏਕ ਰੂਪ ਦੇਖ ਕਰੂੰ ਮੈਂ ਆਪ।
ਮੈਂ ਆਪ ਉੱਥੇ ਪ੍ਰਗਟ ਰੂਪ ਵਿੱਚ ਖਾਲਸੇ ਵਿੱਚ ਵਿਚਰਾਂਗਾ ਅਤੇ ਚਾਰ ਵਰਨਾਂ ਨੂੰ ਇੱਕ ਵਰਨ ਕਰ ਦਿਆਵਾਂਗਾ। ਨਾ ਬ੍ਰਾਹਮਣ ਰਹੇਗਾ, ਨਾ ਖੱਤਰੀ ਰਹੇਗਾ, ਨਾ ਵੈਸ਼ ਰਹੇਗਾ, ਨਾ ਸ਼ੂਦਰ ਰਹੇਗਾ, ਕੇਵਲ ਔਰ ਕੇਵਲ ਇੱਕ ਵਰਨ ਹੋ ਜਾਵੇਗਾ, ਸਭ ਨੂੰ ਬਰਾਬਰਤਾ ਮਿਲੇਗੀ।
ਮਾਝੇ ਵਿੱਚ ਹੋਸਨੀ ਲੂਟੈਂਗੇ ਲਾਹੌਰ।
ਫਿਰ ਮੇਰਾ khalsa ਮਾਝੇ ਵਿੱਚ ਰਾਜ ਕਰੇਗਾ ਅਤੇ ਲਾਹੌਰ ਨੂੰ ਲੁੱਟੇਗਾ।
ਪੋਠੋਹਾਰ ਕੋ ਸੋਧ ਕੇ ਫਿਰ ਲੇਵੇਂਗੇ ਪਛੌਰ।
ਫਿਰ ਇਹ ਪੋਠੋਹਾਰ ਨੂੰ ਸੋਧੇਗਾ, ਉੱਤੇ ਚੜ੍ਹਾਈ ਕਰੇਗਾ ਅਤੇ ਪਿਸ਼ੌਰ ਨੂੰ ਮਾਰੇਗਾ।
ਚੌਂਕੀ ਅਟਕ ਬਿਹਾਲ ਕੇ ਖੋਲੇ ਖੈਬਰ ਤੰਗ।
ਇਹ khalsa ਅਟਕ ਵਿੱਚ ਚੌਂਕੀ ਬਿਠਾਏਗਾ ਅਤੇ ਖੈਬਰ ਤੰਗ ਨੂੰ ਖੋਲ ਦੇਵੇਗਾ।
ਜਲਾਲਬਾਦ ਕੋ ਜੀਤ ਕੇ ਕਾਬੁਲ ਹੋਸੀ ਜੰਗ।
khalsa ਜਲਾਲਾਬਾਦ ਨੂੰ ਜਿੱਤੇਗਾ, ਕਾਬਲ ਵਿੱਚ ਜੰਗ ਹੋਵੇਗੀ, ਭਾਰੀ ਜੰਗ ਹੋਵੇਗੀ।
ਕਾਬਲ ਰਾਜ ਬਹਾਲ ਕੇ ਗਜਨੀ ਕੋ ਫਿਰ ਲੇਹ।
ਫਿਰ khalsa ਆਪਣਾ ਰਾਜ ਕਾਬਲ ਉੱਤੇ ਬਹਾ ਲਵੇਗਾ, ਕਾਬਲ ਉੱਤੇ ਰਾਜ ਕਰੇਗਾ ਅਤੇ ਗਜਨੀ ਤੇ ਚੜ੍ਹਾਈ ਕਰੇਗਾ, ਉੱਥੇ ਜੰਗ ਹੋਵੇਗੀ।
ਮੁਲਕ ਹਜ਼ਾਰਾ ਸੋਧ ਕੇ ਕੰਧਾਰ ਕੂਚ ਕਰੇਹ।
ਹਜ਼ਾਰਾ ਮੁਲਕ ਤੇ ਕਬਜ਼ਾ ਕੀਤਾ ਜਾਵੇਗਾ, ਉਸ ਨੂੰ ਸੋਧਿਆ ਜਾਵੇਗਾ ਅਤੇ ਕੰਧਾਰ ਵੱਲ ਕੂਚ ਕਰ ਦਿੱਤਾ ਜਾਵੇਗਾ।
ਬਲਖ ਬੁਖਾਰਾ ਸਾਧ ਕੇ ਫਿਰ ਲੇਵੇਂ ਸਿੰਧ ਬਲੋਚ।
ਬਲਖ ਨੂੰ ਸੋਧਿਆ ਜਾਵੇਗਾ, ਬੁਖਾਰੇ ਨੂੰ ਸੋਧਿਆ ਜਾਵੇਗਾ। ਬਲਖ ਬੁਖਾਰੇ ਦੀ ਜਿੱਤ ਤੋਂ ਬਾਅਦ
ਲੇਵੇ ਸਿੰਧ ਬਲੋਚ।
ਬਲੋਚਿਸਤਾਨ ਤੇ ਜਿੱਤ ਪ੍ਰਾਪਤ ਕੀਤੀ ਜਾਵੇਗੀ।
ਉਨ ਮਲਕੋਂ ਕੋ ਜੀਤ ਕੇ ਜ਼ਬਤ ਕਰੇ ਸਭ ਲੋਗ।
ਉਹਨਾਂ ਮੁਲਕਾਂ ਨੂੰ ਸੋਧ ਦਿੱਤਾ ਜਾਵੇਗਾ, ਸੁਧਾਰ ਦਿੱਤਾ ਜਾਵੇਗਾ, ਉੱਥੇ ਖਾਲਸੇ ਦਾ ਰਾਜ ਹੋਵੇਗਾ ਅਤੇ ਜੋ ਲੁਕਾਈ ਹੈ ਉਹ ਜ਼ਬਤ ਕਰ ਲਈ ਜਾਏਗੀ, ਜ਼ਬਤ ਕਰ ਲਈ ਜਾਏਗੀ, ਭਾਵ ਲੁਕਾਈ ਉੱਪਰ ਖਾਲਸੇ ਦਾ ਰਾਜ ਹੋਵੇਗਾ ਅਤੇ ਖਾਲਸੇ ਦੀ ਅਧੀਨਤਾ ਪ੍ਰਵਾਨ ਕਰੇਗੀ।
ਮੱਕਾ ਮਦੀਨਾ ਰੂਮ ਕੋ ਮਰਹੱਟਾ ਭੀਲ ਰਫੰਗ।
ਇੱਥੇ ਹੀ ਬਸ ਨਹੀਂ, ਇਸ ਤੋਂ ਬਾਅਦ ਮੱਕਾ, ਮਦੀਨਾ, ਫਰੰਗੀ ਦੇਸ਼ ਜੋ ਗੋਰਿਆਂ ਦੇ ਦੇਸ਼ ਹਨ, ਫਰੰਗੀਆਂ ਦੇ ਦੇਸ਼ ਹਨ, ਫਰਾਂਸ, ਇੰਗਲੈਂਡ, ਇਹ ਸਾਰੇ ਯੂਰਪ ਦੇ ਜੋ ਦੇਸ਼ ਹਨ, ਉਹਨਾਂ ਤੇ ਵੀ ਖਾਲਸੇ ਦੇ ਝੰਡੇ ਝੂਲਣਗੇ ਅਤੇ khalsa ਆਪਣਾ ਕਬਜ਼ਾ ਕਰ ਲਵੇਗਾ।
ਦੱਖਣ ਪੂਰਬ ਹਿੰਦ ਕੇ ਜੀਤ ਕਰੇਂਗੇ ਜੰਗ।
ਕੇਵਲ ਅਰਬੀ ਅਤੇ ਯੂਰਪ ਅਮਰੀਕਾ ਦੇਸ਼ ਹੀ ਨਹੀਂ, ਦੂਸਰੇ ਪਾਸੇ ਦੇ ਹਿੰਦ ਦੇ ਦੱਖਣ ਅਤੇ ਪੂਰਬ ਦੇ ਜੋ ਦੇਸ਼ ਹਨ, ਉਹਨਾਂ ਤੇ ਵੀ ਖਾਲਸੇ ਦੇ ਝੰਡੇ ਝੂਲਣਗੇ।
ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ।
ਆਪ ਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਸਮ ਪਾਤਸ਼ਾਹ ਦਸਵੇਂ ਜਾਮੇ ਦੀ ਫੌਜ ਦਿੱਲੀ ਤਖਤ ਪਰ ਬਿਰਾਜਮਾਨ ਹੋਵੇਗੀ।
ਛਤਰ ਝੁਲੇਗਾ ਸੀਸ ਪਰ ਬੜੀ ਕਰੇਗੀ ਮੌਜ।
ਖਾਲਸੇ ਦੇ ਸੀਸ ਤੇ ਛਤਰ ਝੁੱਲਣਗੇ ਅਤੇ ਬਹੁਤ ਮੌਜ ਕਰੇਗੀ।
ਉਦੇ ਅਸਤ ਲੌ ਹਮੀ ਹੈ ਅਵਰ ਨ ਰਹਿਸੀ ਕੋਏ।
ਕਿੱਥੇ ਸੂਰਜ ਚੜ੍ਹੇਗਾ, ਕਿੱਥੇ ਉਤਰੇਗਾ, ਹਰ ਪਾਸੇ ਕੇਵਲ ਤੇ ਕੇਵਲ ਮੇਰਾ ਹੀ ਰਾਜ ਹੋਵੇਗਾ।
ਸੱਚੇ ਸਾਹਿਬ ਦੇ ਰਾਜ ਵਿੱਚ ਸਤਜੁਗ ਹੋਸੀ ਆਨ।
ਇਸ ਸੱਚੇ ਸਾਹਿਬ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੱਸਦੇ ਹਨ ਕਿ ਸੱਚੇ ਸਾਹਿਬ ਦੇ ਰਾਜ ਵਿੱਚ ਸਤਯੁਗ ਵਰਤ ਜਾਵੇਗਾ, ਇਹ ਕਲਯੁਗ ਦਾ ਪਹਿਰਾ ਖਤਮ ਹੋ ਜਾਵੇਗਾ ਅਤੇ ਸਤਯੁਗ ਦਾ ਪਹਿਰਾ ਸ਼ੁਰੂ ਹੋ ਜਾਵੇਗਾ।
ਆਗਿਆ ਚੱਲੇ ਪੰਥ ਦੀ ਖਾਏ ਨ ਜਮ ਕੀ ਬਾਨ।
ਜੋ ਜੋ ਮੇਰੇ ਪੰਥ ਦੀ ਆਗਿਆ ਤਾਬਿਆ ਵਿੱਚ ਚੱਲੇਗਾ, ਜੋ ਖਾਲਸੇ ਦੇ ਅਧੀਨ ਹੋਵੇਗਾ, ਉਸ ਨੂੰ ਤਾਂ ਜਮ ਵੀ ਨਹੀਂ ਫੜ ਸਕੇਗਾ।
ਫੌਜ ਫਿਰੇ ਅਕਾਲ ਦੀ ਮਕੜੀ ਨਿਆਈ ਹੋਏ।
ਹਰ ਪਾਸੇ ਕੇਵਲ ਤੇ ਕੇਵਲ ਦਸਮ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੀ ਫੌਜ ਦਾ ਪਹਿਰਾ ਹੋਵੇਗਾ ਅਤੇ ਇਹ ਮੱਕੜੀ ਨਿਆਈ ਹਰ ਪਾਸੇ ਨਜ਼ਰ ਆਵੇਗੀ।
ਨੀਲਾ ਬਾਨਾ ਪਹਿਰ ਕਏ ਅਵਰ ਨ ਦਿਸੈ ਕੋਏ।
ਹਰ ਕੋਈ ਨੀਲਾ ਬੈਣਾ ਪਹਿਨੇਗਾ ਅਤੇ ਹੋਰ ਕੋਈ ਨਜ਼ਰ ਨਹੀਂ ਆਵੇਗਾ।
ਸੁਨਹੁ ਕਾਜੀ ਰੁਕਨਦੀਨ ਸਿੰਘ ਕਰੇਂਗੇ ਰਾਜ।
ਨੀਲਾ ਬਾਣਾ ਰਾਇਲ ਦੀ ਨਿਸ਼ਾਨੀ ਹੈ, ਰਾਜ ਦੀ ਨਿਸ਼ਾਨੀ ਹੈ। ਹਰ ਕੋਈ ਖੁਸ਼ੀ ਵਸੇਗਾ, ਨੀਲੇ ਪਹਿਰਾ ਰਹੇਗਾ।
ਸੁਨਹੁ ਕਾਜੀ ਰੁਕਨਦੀਨ ਸਿੰਘ ਕਰੇਂਗੇ ਰਾਜ।
ਕਾਜੀ ਰੁਕਨਦੀਨ ਚੰਗੀ ਤਰ੍ਹਾਂ ਸੁਣ ਲੈ, ਕੇਵਲ ਤੇ ਕੇਵਲ ਸਿੰਘ ਹੀ ਰਾਜ ਕਰਨਗੇ, ਬਾਕੀ ਸਭ ਰਾਜ ਖਤਮ ਹੋ ਜਾਣਗੇ।
ਮਲੇਛ ਸੇਖ ਖਪ ਜਾਏਂਗੇ ਪੀਰ ਮੁਰੀਦ ਸੁਭਾਬ।
ਜੋ ਮਲੇਸ਼ ਹਨ, ਸ਼ੇਖ ਹਨ, ਸਭ ਖਪ ਜਾਣਗੇ, ਸਭ ਖਤਮ ਹੋ ਜਾਣਗੇ। ਜੋ ਪੀਰ ਹਨ ਜਾਂ ਕਿਸੇ ਵੀ ਤਰ੍ਹਾਂ ਦੇ ਹੋਰ ਅਜਿਹੇ ਪਖੰਡ ਚੱਲੇ ਹੋਏ ਹਨ, ਉਹ ਸਭ ਖਤਮ ਹੋ ਜਾਣਗੇ।
ਏਕੋ ਨਾਮ ਸਭ ਜਪੇਂਗੇ ਤਬ ਵੇਖਣ ਆਵੈ ਆਪ।
ਅਕਾਲ ਪੁਰਖ ਵਾਹਿਗੁਰੂ ਇਹ ਸਭ ਆਪ ਵੇਖਣ ਆਵੇਗਾ ਕਿ ਸਾਰੀ ਖਲਕਤ ਹੀ ਕੇਵਲ ਅਤੇ ਕੇਵਲ ਵਾਹਿਗੁਰੂ ਨਾਮ ਹੀ ਜਪ ਰਹੀ ਹੈ।
ਬੇਈਮਾਨ ਕਛੂਮਤੀ ਦੇਖ ਨਾ ਸਕੇ ਪ੍ਰਤਾਪ।
ਜੋ ਬੇਈਮਾਨ ਹੋਣਗੇ, ਖੁਸ਼ਾਮਦ ਕਰਨ ਵਾਲੇ ਹੋਣਗੇ, ਉਹ ਪ੍ਰਤਾਪ ਖਾਲਸੇ ਦਾ ਨਹੀਂ ਜਰ ਸਕਣਗੇ, ਨਹੀਂ ਵੇਖ ਸਕਣਗੇ।
ਰਈਅਤ ਹੋਏ ਸਭ ਮਿਲੇਗੀ ਸੂਬੇ ਥਾਪੇ ਆਪ।
ਇੱਥੇ ਹੀ ਨਹੀਂ, ਜੋ ਦੇਸ਼ ਬਚ ਜਾਣਗੇ ਉਹਨਾਂ ਦੀ ਰਈਅਤ, ਜੋ ਉਹਨਾਂ ਦੀ ਪਰਜਾ ਹੈ, ਉਹ ਆਪ ਆਪ ਆਣ ਕੇ ਖਾਲਸੇ ਦੇ ਚਰਨਾਂ ਵਿੱਚ ਲੱਗੇਗੀ ਅਤੇ ਆਪ ਖਾਲਸੇ ਨੂੰ ਸੂਬੇਦਾਰ ਅਤੇ ਆਪਣੇ ਦੇਸ਼ਾਂ ਦੇ ਰਾਜ ਦੇ ਦੇਣਗੇ।
ਧਰਤੀ ਦੇਵੇ ਅੰਨ ਧਨ ਪਰਬਤ ਦੇਂਗੇ ਲਾਲ।
ਇਹ ਸਤਯੁਗ ਅਜਿਹਾ ਹੋਵੇਗਾ ਕਿ ਧਰਤੀ ਖੂਬ ਅੰਨ ਪ੍ਰਗਟ ਕਰੇਗੀ, ਪਦਾਰਥ ਬੇਅੰਤ ਪੈਦਾ ਹੋਣਗੇ। ਜੋ ਪਰਬਤ ਹਨ ਉਹਨਾਂ ਤੋਂ ਲਾਲ, ਹੀਰੇ, ਜਵਾਹਰਾਤ ਤੇ ਹੋਰ ਅਨੇਕਾਂ ਪ੍ਰਕਾਰ ਦੇ ਖਜ਼ਾਨੇ ਮਿਲਿਆ ਕਰਨਗੇ।
ਮੇਵੇ ਸਭ ਤਰ ਦੇਂਗੇ ਵੇਖੇ ਆਪ ਅਕਾਲ।
ਅਕਾਲ ਪੁਰਖ ਆਪ ਵੇਖੇਗਾ ਕਿ ਉੱਥੇ ਸਭ ਤਰ੍ਹਾਂ ਦੇ ਮੇਵੇ, ਸਭ ਤਰ੍ਹਾਂ ਦੇ ਪਦਾਰਥ, ਸਭ ਤਰ੍ਹਾਂ ਦੇ ਖੁਸ਼ਹਾਲੀ ਦੇ ਖਾਣ ਦੇ ਪਦਾਰਥ ਵੀ ਆਪਣੇ ਆਪ ਪ੍ਰਗਟ ਹੋ ਜਾਣਗੇ।
ਵਾਹਿਗੁਰੂ ਸਭ ਜਪੈਂਗੇ ਮੁਕਤ ਆਪਣੀ ਜਾਨ।
ਸਾਰੇ ਵਾਹਿਗੁਰੂ ਨੂੰ ਹੀ, ਕੇਵਲ ਤੇ ਕੇਵਲ ਵਾਹਿਗੁਰੂ ਨੂੰ ਹੀ ਆਪਣੀ ਮੁਕਤੀ ਦਾ ਸਾਧਨ ਮੰਨਣਗੇ। ਇਹੀ ਉਹਨਾਂ ਦਾ ਮੰਤਰ ਹੋਵੇਗਾ ਜੋ ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਵਿੱਚ ਅਭੇਦਤਾ ਬਖਸ਼ੇਗਾ। ਹੋਰ ਕਿਸੇ ਮੰਤਰ ਦਾ ਕੋਈ ਵੀ ਉਚਾਰਨ ਨਹੀਂ ਕਰੇਗਾ।
ਧਰਮਸਾਲ ਬਹੁ ਹੋਏਗੀ ਛਪੈ ਮਸੀਤ ਕੁਰਾਨ।
ਮਸੀਤਾਂ, ਕੁਰਾਨ ਵਰਗੇ ਗ੍ਰੰਥ, ਜੋ ਕੁਰਾਨ ਵਰਗੀਆਂ ਕਿਤਾਬਾਂ ਹਨ ਜਾਂ ਮਸੀਤਾਂ ਹਨ, ਇਹ ਛਿਪ ਜਾਣਗੀਆਂ, ਇਹ ਧਰਤੀ ਤੇ ਨਜ਼ਰ ਨਹੀਂ ਆਉਣਗੀਆਂ।
ਪ੍ਰਗਟ ਹੋਏ ਆਪ ਪ੍ਰਭੂ ਹਰ ਮੰਦਰ ਮੇ ਆਏ।
ਇਸ ਸਤਯੁਗ ਵਿੱਚ ਆਪ ਪ੍ਰਭੂ ਪ੍ਰਗਟ ਹੋਣਗੇ ਸ੍ਰੀ ਹਰਿਮੰਦਰ ਸਾਹਿਬ ਜੀ ਵਿੱਚ।
ਨਾਮ ਕਹਾਵੈ ਵਾਹਿਗੁਰੂ ਸਿੰਘ ਮਿਲੇ ਤਬ ਧਾਏ।
ਪੂਰੀ ਖਲਕਤ, ਪੂਰੀ ਦੁਨੀਆ ਤੇ ਵਾਹਿਗੁਰੂ ਦਾ ਨਾਮ ਇੰਨਾ ਜਪਿਆ ਜਾਏਗਾ ਕਿ ਅਕਾਲ ਪੁਰਖ ਵਾਹਿਗੁਰੂ ਆਪਣਾ ਨਾਮ ਧਰਤੀ ਤੇ ਪ੍ਰਗਟ ਹੋ ਕੇ ਸ੍ਰੀ ਹਰਿਮੰਦਰ ਸਾਹਿਬ ਜੀ ਵਿੱਚ ਪ੍ਰਗਟ ਹੋ ਕੇ ਵਾਹਿਗੁਰੂ ਨਾਮ ਨਾਲ ਜਾਣੇ ਜਾਣਗੇ।
ਸੱਚਾ ਪੁਰਖ ਅਖਾਏ ਕੇ ਦਿੱਲੀ ਬੈਠਾ ਆਏ।
ਇੱਥੋਂ ਸੱਚਾ ਪੁਰਖ ਅਖਵਾ ਕੇ ਆਪ ਅਕਾਲ ਪੁਰਖ ਵਾਹਿਗੁਰੂ ਦਿੱਲੀ ਵਿੱਚ ਬੈਠੇਗਾ।
ਪਾਤਸ਼ਾਹੀ ਸੁਖ ਸਿਉ ਕਰੇ ਵੈਰੀ ਰਹਿ ਨ ਕਾਏ।
ਰੱਬ ਰਾਜ ਕਰੇਗਾ, ਅਕਾਲ ਪੁਰਖ ਰਾਜ ਕਰੇਗਾ, ਵਾਹਿਗੁਰੂ ਰਾਜ ਕਰੇਗਾ, ਕੋਈ ਵੈਰੀ ਨਹੀਂ ਬਚੇਗਾ ਅਤੇ ਦਿੱਲੀ ਬੈਠ ਕੇ ਵਿਸ਼ਵ ਦਾ ਰਾਜ ਕਰੇਗਾ।
ਜਿੱਧਰ ਦੇਖੇ khalsa ਕੰਪੇ 14 ਲੋਏ।
ਕੱਲੇ ਧਰਤੀ ਦਾ ਰਾਜ ਹੀ ਨਹੀਂ, ਇਸ ਸਮੇਂ ਖਾਲਸੇ ਵੱਲ ਦੇਖਦਿਆਂ 14 ਦੇ 14 ਲੋਕ ਕੰਬਣ ਲੱਗ ਜਾਣਗੇ।
14 ਸਹੰਸਰ ਬਰਖ ਲਗ ਰਾਜ ਐਸਾ ਹੀ ਹੋਏ।
ਇਹ ਰਾਜ 14,000 ਸਾਲ ਇਸੇ ਤਰ੍ਹਾਂ ਚੱਲਦਾ ਰਹੇਗਾ।
ਮਾਇਆ ਇਕੱਠੀ ਕਰਕੇ ਦੇਹੋਂ ਲੰਗਰ ਲਾਏ।
ਮਾਇਆ ਦੀ ਕੋਈ ਕਮੀ ਨਹੀਂ ਰਹੇਗੀ, ਪੈਸੇ ਦੀ ਕੋਈ ਕਮੀ ਨਹੀਂ ਰਹੇਗੀ, ਇਕਨੋਮੀ ਸਟਰੋਂਗ ਹੋਵੇਗੀ ਅਤੇ khalsa ਹਰ ਪਾਸੇ ਲੰਗਰ ਹੀ ਲਾ ਦੇਵੇਗਾ।
ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ।
ਨਾ ਤਾਂ ਕੋਈ ਸਰੀਰ ਪੱਖੋਂ ਨੰਗਾ ਰਹੇਗਾ, ਨਾ ਭੁੱਖਾ ਰਹੇਗਾ। ਹਰ ਕਿਸੇ ਕੋਲ ਖੁੱਲੇ ਕੱਪੜੇ, ਰੋਟੀ ਰੋਜੀ ਖੂਬ ਹੋਵੇਗੀ।
ਨਾਨਕ ਆਖੀ ਰੁਕਨਦੀਨ ਇਹ ਵਰਤੇਗੀ ਰੀਤ।
ਮੇਰਾ ਨਾਨਕ, ਸਤਿਗੁਰੂ ਨਾਨਕ, ਸਭ ਦਾ ਨਾਨਕ ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਰੁਕਨਦੀਨ ਨੂੰ ਦੱਸਦੇ ਹਨ ਕਿ ਇਹ ਸੱਚੀ ਰੀਤ, ਇਹ ਸੱਚੀ ਮਰਿਆਦਾ ਚੱਲ ਪਵੇਗੀ।
ਕਰਨੀ ਨਾਮਾ ਜੋ ਪੜੇ ਵਧੇ ਸਾਹਿਬ ਸਿਉ ਪ੍ਰੀਤ।
ਇਹ ਰੁਕਨਦੀਨ ਨੂੰ ਉਪਦੇਸ਼ ਦਿੰਦੇ ਹਨ ਕਿ ਰੁਕਨਦੀਨ, ਜੋ ਇਹ ਕਰਨੀ ਨਾਮਾ, ਜੋ ਇਹ ਬਚਨ ਮੈਂ ਕਰ ਦਿੱਤੇ ਹਨ, ਜੋ ਪੜ੍ਹੇਗਾ ਉਸ ਦੇ ਵਾਹਿਗੁਰੂ ਨਾਲ ਪ੍ਰੀਤ ਵਧੇਗੀ।
ਦੋਹੀ ਫਿਰੇ ਅਕਾਲ ਦੀ ਨਿੰਦਕ ਟਿਕੇ ਨਾ ਕੋਏ।
ਦੋਹੀ ਪਾਸੀ, ਦੋਹੀ ਦੋਹੀ ਜਹਾਨੀ ਅਕਾਲ ਪੁਰਖ ਦੀ ਹੀ ਬੋਲੀ ਹੋਵੇਗੀ, ਕੋਈ ਨਿੰਦਾ ਕਰਨ ਵਾਲਾ ਨਹੀਂ ਬਚੇਗਾ, ਧਰਮੀ ਕੋਈ ਨਹੀਂ ਰਹੇਗਾ।
ਬਨ ਪਰਬਤ ਸਭ ਭਜੇਂਗੇ ਤਰੇ ਜਗਤ ਮੈਂ ਜੋਏ।
ਬਨ ਕੀ ਹੋ ਗਿਆ, ਪਰਬਤ ਕੀ ਹੋ ਗਏ, ਧਰਤੀ ਕੀ ਹੋ ਗਈ, ਖਲਕਤ ਕੀ ਹੋ ਗਈ, ਕੀ ਵਣ ਤ੍ਰਿਣ ਬੂਟੇ ਸਭ ਕੇਵਲ ਕੇਵਲ ਵਾਹਿਗੁਰੂ ਦਾ ਨਾਮ ਜਪਣਗੇ।
ਰਾਜ ਕਰੇਗਾ khalsa ਆਕੀ ਰਹੇ ਨਾ ਕੋਏ।
ਕੇਵਲ ਤੇ ਕੇਵਲ khalsa ਹੀ ਰਾਜ ਕਰੇਗਾ, ਹੋਰ ਕੋਈ ਨਹੀਂ ਬਚੇਗਾ।
ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਇਹਨਾਂ ਜੰਗਾਂ ਯੁੱਧਾਂ ਅਤੇ ਇਹਨਾਂ ਹਾਲਾਤਾਂ ਵਿੱਚ ਜੋ ਵੀ ਖਵਾਰ ਹੋਏਗਾ ਉਹ ਸਭ ਆ ਮਿਲਣਗੇ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।